ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਹੋਏਗੀ ਜੋ ਸਪੈਸ਼ਲ ਭੈਣਾਂ ਦੀ ਡਿਮਾਂਡ ਦੇ ਉੱਪਰ ਰਹਿਣ ਵਾਲੀ ਹੋਏਗੀ, ਕਰਵਾ ਚੌਥ ਸਪੈਸ਼ਲ ਸੂਟਾਂ ਦੇ ਉੱਪਰ ਰਹਿਣ ਵਾਲੀ ਹੋਏਗੀ। ਪਾਰਟੀ ਵੇਅਰ ਸੂਟ ਹੋਣਗੇ ਜਿਹੜੇ ਕਿ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਰਹਿਣ ਵਾਲੇ ਹੋਣਗੇ। ਸਭ ਤੋਂ ਪਹਿਲਾਂ ਅਸੀਂ ਆਪਣੀ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਜੋ ਹੋਏਗੀ ਜੀ, ਬਹੁਤ ਹੀ ਖਾਸ ਹੋਏਗੀ। ਗਲਾਸ ਸਿਲਕ ਦੇ ਤੁਹਾਨੂੰ ਮਿਲਣ ਵਾਲੇ ਸੂਟ ਹੋਣਗੇ ਜਿਨ੍ਹਾਂ ਦਾ ਪ੍ਰਾਈਸ ਬਹੁਤ ਹੀ ਘੱਟ ਹੈਗਾ। ਤੁਹਾਨੂੰ ਅਸੀਂ ਪੂਰੀ ਲੁੱਕ ਆ ਜਿਹੜੀ ਉਹ ਸੂਟ ਦੀ ਖੋਲ ਕੇ ਚੈੱਕ ਕਰਵਾਵਾਂਗੇ ਜੀ। ਸਭ ਤੋਂ ਪਹਿਲਾਂ ਸ਼ਰਟ ਦਾ ਸਟੱਫ ਚੈੱਕ ਕਰੋ ਜੀ। ਪਹਿਲਾਂ ਗਲਾਸ ਸਿਲਕ ਦਾ ਤੁਹਾਨੂੰ ਕੰਪਲੀਟ ਸੂਟ ਮਿਲੇਗਾ ਜੀ। ਚੈੱਕ ਕਰੋ ਕਿੰਨਾ ਪਿਆਰਾ ਸਟੱਫ ਹੈ। ਸਟੱਫ ਦੀ ਸ਼ਾਈਨਿੰਗ ਔਰ ਫੋਇਲ ਤੁਹਾਨੂੰ ਦੱਸ ਰਹੀ ਹੈਗੀ ਕਿ ਸਟੱਫ ਕਿੰਨਾ ਜ਼ਿਆਦਾ ਸੋਹਣਾ ਸਟੱਫ ਹੈ ਜੀ। ਕੰਨੀ ਤੋਂ ਵੀ ਆਪਾਂ ਨੂੰ ਪਿਓਰਿਟੀ ਦਾ ਪਤਾ ਲੱਗ ਜਾਂਦਾ ਹੈ ਕਿ ਸਟੱਫ ਕਿੱਦਾਂ ਦਾ ਹੋਏਗਾ ਜੀ। ਬਹੁਤ ਸੋਹਣਾ ਸਟੱਫ ਹੈ। 2.5 ਮੀਟਰ ਦੀ ਕੱਟ ਹੋਏਗੀ। ਗਲਾਸ ਸਿਲਕ ਦੀ ਸ਼ਰਟ ਹੋਏਗੀ ਜੀ। ਟਾਈ ਡਾਈ ਦੀ ਸ਼ਰਟ ਰਹਿਣ ਵਾਲੀ ਹੈ। ਗਲਾਸ ਸਿਲਕ ਦੀ ਕਾਫੀ ਟ੍ਰੈਂਡ ਹੈ ਜੀ, ਜਿੱਦਾਂ ਹੁਣ ਟਾਈ ਡਾਈ ਦਾ, ਤੇ ਨਾਲ ਤੁਹਾਨੂੰ ਗਲਾਸ ਸਿਲਕ ਦੀ ਹੀ ਬਾਟਮ ਮਿਲੇਗੀ। ਗਲਾਸ ਸਿਲਕ ਦੀ ਹੀ ਬਾਟਮ ਮਿਲੇਗੀ ਜੀ। ਚੈੱਕ ਕਰੋ, ਸਟੱਫ ਬਹੁਤ ਜ਼ਿਆਦਾ ਸੋਹਣਾ ਔਰ ਸੌਫਟ ਸਟੱਫ ਹੈ ਜੀ। ਬਹੁਤ ਸੋਹਣਾ ਔਰ ਸੌਫਟ ਸਟੱਫ ਹੈਗਾ ਜੀ। ਨਾਲ ਤੁਹਾਨੂੰ ਮਿਲੇਗਾ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟਡ ਦੁਪੱਟਾ। ਬੁਟੀਕ ਸਟਾਈਲ ਸੂਟ ਰਹਿਣ ਵਾਲੇ ਹੋਣਗੇ ਜੀ। ਸਾਰੇ ਦੇ ਸਾਰੇ ਲਿਮਟਿਡ ਸਟਾਕ ਹੋਏਗਾ ਜੀ। ਜਿਹੜੀਆਂ ਵੀ ਭੈਣਾਂ ਇਹਨਾਂ ਦੇ ਆਰਡਰ ਜਿਹੜੇ ਹੈਗੀਆਂ ਉਹ ਦੇਣਾ ਚਾਹੁੰਦੀਆਂ ਨੇ, ਉਹ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੇਰੇ ਦਿੱਤੇ ਹੋਏ WhatsApp number ਉੱਪਰ ਮੈਸੇਜ ਕਰਕੇ ਆਪਣੇ ਲਈ ਜਿਹੜੇ ਇਹ ਆਰਡਰ ਨੇ ਉਹ ਬੁੱਕ ਕਰ ਸਕਦੀਆਂ ਨੇ ਜੀ। ਲਓ ਜੀ, ਦੁਪੱਟੇ ਦੀ ਲੁੱਕ ਚੈੱਕ ਕਰੋ ਜੀ। ਪ੍ਰਿੰਟਡ ਦੁਪੱਟਾ ਹੋਏਗਾ। ਗਲਾਸ ਸਿਲਕ ਦਾ ਹੀ ਤੁਹਾਨੂੰ ਦੁਪੱਟਾ ਮਿਲੇਗਾ ਜੀ। ਗਲਾਸ ਸਿਲਕ ਦਾ ਤੁਹਾਨੂੰ ਦੁਪੱਟਾ ਮਿਲੇਗਾ, ਪ੍ਰਿੰਟਡ ਦੁਪੱਟਾ ਹੋਏਗਾ ਇਸ ਤਰੀਕੇ ਦਾ। ਅਸੀਂ ਤੁਹਾਨੂੰ ਪੂਰਾ ਪ੍ਰਿੰਟ ਆ ਜਿਹੜਾ ਖੋਲ ਕੇ ਚੈੱਕ ਕਰਵਾ ਰਹੇ ਹਾਂ ਜੀ। ਟਾਈ ਡਾਈ ਦੀ ਸ਼ਰਟ ਹੋਏਗੀ, ਪਲੇਨ ਬਾਟਮ ਹੋਏਗੀ, ਪ੍ਰਿੰਟਡ ਦੁਪੱਟਾ ਹੋਏਗਾ ਜੀ। ਪੂਰਾ ਬੁਟੀਕ ਸਟਾਈਲ ਜਿਹੜਾ ਇਹ ਸੂਟ ਹੋਏਗਾ। ਕੰਪਲੀਟ ਸੂਟ ਦਾ ਤੁਹਾਨੂੰ ਬੁਟੀਕ ਸੂਟ ਆ ਜਿਹੜਾ ਕੰਪਲੀਟ ਤੁਹਾਨੂੰ ਮਿਲੇਗਾ। ਬਹੁਤ ਸੋਹਣੀ ਲੁੱਕ ਆ ਜਿਹੜੀ ਇਹ ਵਾਲੇ ਸੂਟ ਦੀ ਰੈਡੀ ਹੋਣ ਤੋਂ ਬਾਅਦ ਆਉਣੀ ਹੈ ਜੀ। ਜਿਹੜਾ ਇਹ ਦੁਪੱਟੇ ਦੇ ਉੱਪਰ ਵਾਈਟ ਵਾਲਾ ਪੋਰਸ਼ਨ ਹੈਗਾ ਜੀ, ਇਹ ਐਕਸਟਰਾ ਦਿੱਤਾ ਗਿਆ ਹੈ। ਫੁੱਲ ਪਨਾ ਜਿਹੜਾ ਹੈਗਾ ਆ ਉਹ ਦੁਪੱਟੇ ਦਾ ਹੈਗਾ। ਕੰਪਲੀਟ ਜਿਹੜਾ ਪਣਾ ਹੁੰਦਾ ਹੈ ਜੀ, ਉਹ ਦੁਪੱਟੇ ਦਾ ਕੰਪਲੀਟ ਪਣਾ ਹੈਗਾ ਜੀ, ਐਕਸਟਰਾ ਦਿੱਤਾ ਗਿਆ ਹੈਗਾ। ਜੇਕਰ ਲੇਸ ਵਗੈਰਾ ਆਪਾਂ ਲਗਾਣੀ ਹੈ ਤਾਂ ਐਕਸਟਰਾ ਆਪਾਂ ਕਟਿੰਗ ਕਰਕੇ ਲੇਸ ਲਗਾ ਸਕਦੇ ਹਾਂ ਜਾਂ ਫਿਰ ਕਟਿੰਗ ਵੀ ਕਰ ਸਕਦੇ ਹਾਂ ਜੀ। 2.5 ਮੀਟਰ ਤੋਂ ਪਲੱਸ ਦੀ ਜਿਹੜੀ ਹੈਗੀ ਇਹਦੀ ਕੱਟ ਹੈ ਜੀ ਦੁਪੱਟੇ ਦੀ। 2.5 ਮੀਟਰ ਤੋਂ ਪਲੱਸ ਦੀ ਕੱਟ ਹੈ ਜੀ ਦੁਪੱਟਾ। ਦੁਪੱਟਾ ਬੜਾ ਪਿਆਰਾ ਹੈਗਾ ਜੀ। ਤੁਸੀਂ ਚੈੱਕ ਕਰੋ, ਐਦਾਂ ਦੀ ਲੁੱਕ ਆਣੀ ਹੈ ਕੰਪਲੀਟ ਸੂਟ ਜਦੋਂ ਤੁਹਾਡਾ ਰੈਡੀ ਹੋ ਗਿਆ ਜੀ। ਬਹੁਤ ਹੀ ਪਿਆਰਾ ਤੁਹਾਡਾ ਸੂਟ ਹੈ ਜਿਹੜਾ ਉਹ ਰੈਡੀ ਹੋਣਾ ਹੈ ਜੀ। ਬੁਟੀਕ ਸਟਾਈਲ ਜਿਹੜੀ ਇਹਨਾਂ ਦੀ ਲੁੱਕ ਰਹਿਣ ਵਾਲੀ ਹੋਏਗੀ। ਲਿਮਟਡ ਜਿਹਾ ਸਟਾਕ ਹੈਗਾ, ਜਿਸ ਦੇ ਵਿੱਚ ਜਿਹੜੀਆਂ ਭੈਣਾਂ ਬੁਕਿੰਗ ਕਰਨਾ ਚਾਹੁੰਦੀਆਂ ਨੇ, ਉਹ ਜਲਦੀ ਜਲਦੀ ਸਕਰੀਨਸ਼ਾਟ ਭੇਜ ਕੇ ਆਪਣੇ ਲਈ ਬੁਕਿੰਗ ਕਰ ਸਕਦੀਆਂ ਨੇ ਜੀ। 2.5 ਮੀਟਰ ਤੋਂ ਪਲੱਸ ਦੀ ਜਿਹੜੀ ਕੱਟ ਹੋਏਗੀ ਦੁਪੱਟੇ ਦੀ ਹੋਏਗੀ। ਸਟੱਫ ਵੀ A1 ਹੈਗਾ ਜੀ। ਨਿਊ ਸਟੱਫ ਆ, ਨਿਊ ਕਲਰ ਹੈਗਾ ਜੀ। ਬਹੁਤ ਹੀ ਪਿਆਰਾ ਜਿਹਾ ਜਿਹੜਾ ਇਹ ਤੁਹਾਡਾ ਸੂਟ ਆ, ਇਹ ਰੈਡੀ ਹੋ ਜਾਣਾ ਜੀ। ਬਹੁਤ ਪਿਆਰਾ ਜੀ। ਇਹ ਜਿਹੜਾ ਸਟੱਫ ਹੈਗਾ, ਜੇ ਆਪਾਂ ਇਹੀ ਸਟੱਫ ਮਾਰਕੀਟ ਦੇ ਵਿੱਚੋਂ ਬਾਈ ਕਰਦੇ ਹਾਂ ਤਾਂ 1800 ਰੁਪਏ ਦਾ ਆਪਾਂ ਨੂੰ ਜਿਹੜਾ ਇਹ ਸੂਟ ਆ ਮਿਲੂਗਾ ਜੀ। ਕੰਪਲੀਟ ਸੂਟ ਹੈਗਾ ਜਿਹੜਾ 1800, 2000 ਘੱਟ ਤੋਂ ਘੱਟ ਪ੍ਰਾਈਸ ਦੱਸਿਆ ਜੀ, 1800 ਰੁਪਏ। ਇਹ ਗਲਾਸ ਸਿਲਕ ਦੇ ਉੱਪਰ ਹੈਗਾ ਜੀ, ਨਵਾਂ ਸਟੱਫ ਆਇਆ ਜੀ ਮਾਰਕੀਟ ਦੇ ਵਿੱਚ। ਇਹ ਬਹੁਤ ਹੀ ਜ਼ਿਆਦਾ ਪਿਆਰਾ ਸਟੱਫ ਹੈ ਜੀ, ਬਹੁਤ ਪਿਆਰਾ। ਇਹ ਜਿਹੜਾ ਆਪਾਂ ਸੂਟ ਦੇ ਰਹੇ ਹੈਗੇ ਆ ਜੀ, 1350 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਮਿਲੇਗਾ ਜੀ, ਵਿਦ ਬਾਟਮ ਵਿਦ ਦੁਪੱਟਾ ਜੀ। 1350 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਣਾ ਹੈਗਾ ਜੀ। ਇਹਦੇ ਵਿੱਚ ਤੁਹਾਨੂੰ ਜਿਹੜੇ ਹੈਗੇ ਆ ਮਿਲਣਗੇ ਓਨਲੀ 4 ਪੀਸ ਜੀ। 4 ਪੀਸ ਹੈ ਜੀ, ਚੈੱਕ ਕਰ ਲਓ ਜੀ, 4 ਪੀਸ ਇਹਦੇ ਵਿੱਚ ਤੁਹਾਨੂੰ ਮਿਲਣਗੇ ਜੀ। ਸੇਮ ਕਲਰ ਦੇ ਤੁਹਾਨੂੰ 4 ਪੀਸ ਮਿਲਣਗੇ ਜੀ, ਕਿਉਂਕਿ ਇਹ ਕਲਰ ਸਭ ਤੋਂ ਜ਼ਿਆਦਾ ਪਿਆਰਾ ਔਰ ਬਹੁਤ ਹੀ ਪਿਆਰਾ ਕਲਰ ਹੈਗਾ ਜੀ। ਸਪੈਸ਼ਲ ਕਰਵਾ ਚੌਥ ਲਈ, ਤਿਉਹਾਰਾਂ ਦਾ ਸੀਜ਼ਨ ਆ ਰਿਹਾ, ਉਹਦੇ ਲਈ ਬੈਸਟ ਬੈਸਟ ਇਹ ਮੈਨੂੰ ਆਪਸ਼ਨ ਜਿਹੜੀ ਹੈਗੀ ਆ ਲੱਗੀ, ਕਿਉਂਕਿ ਬਹੁਤ ਹੀ ਪਿਆਰੇ ਸੂਟ ਆ ਜਿਹੜੇ ਇਹ ਰੈਡੀ ਹੋਣ ਤੋਂ ਬਾਅਦ ਇਹਨਾਂ ਦੀ ਲੁੱਕ ਵੀ ਬੜੀ ਸੋਹਣੀ ਆਉਂਦੀ ਹੈ, ਕਿਉਂਕਿ ਟਾਈ ਡਾਈ ਦੇ ਸੂਟ ਅੱਜ ਕੱਲ੍ਹ ਕਰੇਪ ਦੇ ਉੱਪਰ ਵੀ ਆ ਰਹੇ ਆ। ਸੋ ਇਹ ਇੱਕ ਨਵਾਂ ਕਨਸੈਪਟ ਹੈਗਾ ਜੀ, ਨਵਾਂ ਕਨਸੈਪਟ ਹੈਗਾ, ਬਹੁਤ ਹੀ ਪਿਆਰਾ ਹੈਗਾ ਜੀ। ਪ੍ਰਾਈਸ ਹੋਏਗਾ 1350 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ। ਨੈਕਸਟ ਆਰਟੀਕਲ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਸਾਰੇ ਦੇ ਸਾਰੇ ਅੱਜ ਵਾਲੀ ਵੀਡੀਓ ਵਿੱਚ, ਕਿਉਂਕਿ ਜਿਹੜੀਆਂ ਭੈਣਾਂ ਨੇ ਪਿੱਛੇ ਆਪਣੇ ਤੋਂ ਸ਼ਰਟ ਔਰ ਦੁਪੱਟਾ ਬਾਈ ਕੀਤੇ ਸੀ ਕਰੇਪ ਦੇ ਉੱਪਰ, ਉਹਨਾਂ ਕਾਫੀ ਭੈਣਾਂ ਦੇ ਮੈਨੂੰ ਮੈਸੇਜ ਆਏ ਕਿ ਉਸੇ ਤਰ੍ਹਾਂ ਦੇ ਆਰਟੀਕਲ ਤੁਸੀਂ ਹੋਰ ਲੈ ਕੇ ਆਓ, ਵੀ ਸਾਨੂੰ ਉਹ ਬੜੇ ਪਸੰਦ ਆਏ ਸੀਗੇ। ਸ਼ਰਟ ਔਰ ਦੁਪੱਟਾ ਜਿਹੜੇ ਕਰੇਪ ਦੇ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਦਿਖਾਈ ਸੀ ਨਾ, ਪਹਿਲਾਂ ਵਾਲੀ ਵੀਡੀਓ ਦੇ ਵਿੱਚ, ਉਹ ਕਾਫੀ ਪਿਆਰਾ ਆਰਟੀਕਲ ਸੀਗਾ ਜੀ। ਤੇ ਉਹਦੇ ਨਾਲ ਦੀ ਹੀ ਆਪਾਂ ਹੋਰ ਆਰਟੀਕਲ ਹੈਗੇ ਜਿਹੜੇ ਵੀਡੀਓ ਦੇ ਵਿੱਚ ਲੈ ਕੇ ਆਈਏ ਜੀ। ਸੋ ਉਹਦੇ ਨਾਲ ਦੇ ਹੀ ਆਪਾਂ ਹੋਰ ਆਰਟੀਕਲ ਲੈ ਕੇ ਆਏ ਹਾਂ ਜੀ। ਨੈਕਸਟ ਜਿਹੜਾ ਹੈਗਾ ਤੁਹਾਨੂੰ ਟਾਈ ਡਾਈ ਦੇ ਵਿੱਚ ਮਿਲੇਗਾ ਜੀ, ਪਿੰਕ ਕਲਰ। ਉਹ ਵਾਲਾ ਸੀਗਾ ਜੀ ਡਾਰਕ ਪਿੰਕ ਔਰ ਔਰੇਂਜ ਦਾ ਕੰਟਰਾਸਟ ਸੀਗਾ ਜੀ। ਇਹ ਵਾਲਾ ਹੈਗਾ ਓਨਲੀ ਪਿੰਕ ਕਲਰ ਦਾ ਕੰਟਰਾਸਟ ਜੀ, ਸਕਿਨ ਔਰ ਪਿੰਕ ਦਾ ਜੀ। ਇਹ ਵੀ ਤੁਹਾਨੂੰ ਕਾਫੀ ਪਿਆਰਾ ਕੰਟਰਾਸਟ ਮਿਲਣਾ ਹੈ ਜੀ। ਟਾਈ ਡਾਈ ਕਾਫੀ ਜ਼ਿਆਦਾ ਸੋਹਣੀ ਹੈਗੀ ਹੈ ਜੀ। ਸ਼ਰਟ ਦੀ ਸਟੱਫ ਬਹੁਤ ਜ਼ਿਆਦਾ ਸੋਹਣਾ ਹੈਗਾ, ਬਹੁਤ ਹੀ ਫਾਈਨ ਕੁਆਲਿਟੀ ਦਾ ਸਟੱਫ ਹੈਗਾ ਜੀ, ਚੈੱਕ ਕਰ ਸਕਦੇ ਹੋ। ਇਹੀ ਸੂਟ ਜਿਹੜਾ ਹੈਗਾ ਆਪਾਂ ਨੂੰ 2000 ਤੋਂ 1800 ਰੁਪਏ ਦੇ ਵਿੱਚ ਮਿਲਣਾ। Omtax brand ਦਾ ਸਟੱਫ ਹੋਏਗਾ ਜੀ। ਕੰਪਲੀਟ ਤੁਹਾਨੂੰ ਜਿਹੜਾ ਹੈਗਾ ਇਹ ਸੂਟ ਮਿਲੇਗਾ ਜੀ, ਕੰਪਲੀਟ ਸੂਟ ਮਿਲੇਗਾ ਜੀ ਤੁਹਾਨੂੰ। ਬਹੁਤ ਪਿਆਰਾ ਸਟੱਫ ਹੈਗਾ ਜੀ। ਦੁਪੱਟਾ ਜਿਹੜਾ ਹੈਗਾ ਤੁਹਾਨੂੰ ਅਸੀਂ ਪ੍ਰੋਪਰ ਖੋਲ੍ਹ ਕੇ ਚੈੱਕ ਕਰਵਾਵਾਂਗੇ ਦੁਪੱਟੇ ਦਾ ਡਿਜ਼ਾਈਨ ਜੀ। 2.5 ਮੀਟਰ ਤੋਂ ਪਲੱਸ ਦੀ ਕੱਟ ਹੋਏਗੀ ਜੀ ਦੁਪੱਟੇ ਦੀ। ਗਲਾਸ ਔਰਗੈਂਜ਼ਾ ਦਾ ਸਟੱਫ ਹੋਏਗਾ, ਸੌਰੀ, ਗਲਾਸ ਸਿਲਕ ਦਾ ਸਟੱਫ ਹੋਏਗਾ। ਬਹੁਤ ਹੀ ਪਿਆਰਾ ਸਟੱਫ ਹੈਗਾ ਜੀ, ਗਲਾਸ ਸਿਲਕ, ਨਿਊ ਸਟੱਫ ਔਰ ਨਿਊ ਕਲਰ ਤੁਹਾਨੂੰ ਮਿਲਣਗੇ ਜੀ। ਚੈੱਕ ਕਰੋ, ਇਹ ਵਾਲਾ ਪ੍ਰਿੰਟ ਜੋ ਹੋਏਗਾ ਜੀ ਦੁਪੱਟੇ ਦਾ ਰਹਿਣ ਵਾਲਾ ਹੋਏਗਾ। ਖੁੱਲ੍ਹਾ ਡੁੱਲ੍ਹਾ ਤੁਹਾਨੂੰ ਦੁਪੱਟਾ ਮਿਲੇਗਾ। ਦੁਪੱਟੇ ਦੀ ਫੋਇਲ ਜਿਹੜੀ ਤੁਹਾਨੂੰ ਦੱਸ ਰਹੀ ਹੋਣੀ ਆ ਕਿ ਸਟੱਫ ਕਿੰਨਾ ਜ਼ਿਆਦਾ ਸੌਫਟ ਹੈਗਾ ਜੀ, ਬਹੁਤ ਹੀ ਜ਼ਿਆਦਾ ਫਾਈਨ ਕੁਆਲਿਟੀ ਦਾ ਸਟੱਫ ਰਹਿਣ ਵਾਲਾ ਜੀ। ਚੈੱਕ ਕਰੋ, ਲਓ ਜੀ, 2.5 ਮੀਟਰ ਤੋਂ ਪਲੱਸ ਦੀ ਜਿਹੜੀ ਕੱਟ ਹੈਗੀ ਹੈ ਜੀ, ਉਹ ਦੁਪੱਟੇ ਦੀ ਤੁਹਾਨੂੰ ਮਿਲੇਗੀ। ਦੁਪੱਟਾ ਬਹੁਤ ਹੀ ਜ਼ਿਆਦਾ ਪਿਆਰਾ ਹੈਗਾ ਜੀ। 2.5 ਮੀਟਰ ਤੋਂ ਪਲੱਸ ਦੀ ਕੱਟ ਹੈ ਜੀ ਦੁਪੱਟੇ ਦੀ। Omtax brand ਦਾ ਸਟੱਫ ਹੋਏਗਾ। ਪ੍ਰਾਈਸ ਹੋਏਗਾ 1350 ਰੁਪਏ ਜੀ। 1350 ਰੁਪਏ ਦੇ ਵਿੱਚ ਤੁਹਾਨੂੰ ਇਹ ਜਿਹੜਾ ਹੈਗਾ ਕੰਪਲੀਟ ਸੂਟ ਮਿਲੇਗਾ ਜੀ, with dupatta, bottom ਔਰ ਸ਼ਰਟ ਜੀ। ਕੰਪਲੀਟ ਸੂਟ ਮਿਲੇਗਾ ਜੀ 1350 ਰੁਪਏ ਦੇ ਵਿੱਚ ਤੁਹਾਨੂੰ ਜੀ। ਨੈਕਸਟ ਜੋ ਕਲਰ ਇਸ ਦੇ ਵਿੱਚ ਆਏਗਾ ਜੀ, ਡਾਰਕ ਲਵੈਂਡਰ ਕਲਰ ਹੋਏਗਾ ਜੀ, ਜਿਹਨੂੰ ਮੂਵ ਸ਼ੇਡ ਵੀ ਆਪਾਂ ਕਹਿ ਦਿੰਦੇ ਆ ਜੀ। ਚੈੱਕ ਕਰ ਲਓ ਜੀ, ਪੂਰਾ ਪ੍ਰਿੰਟ ਜੋ ਹੈਗਾ ਸ਼ਰਟ ਦਾ ਔਰ ਦੁਪੱਟੇ ਦਾ ਅਸੀਂ ਤੁਹਾਨੂੰ ਖੋਲ ਕੇ ਚੈੱਕ ਕਰਵਾਵਾਂਗੇ ਜੀ। ਤੁਸੀਂ ਚੈੱਕ ਕਰਿਓ ਪਲੀਜ਼। ਹਾਂਜੀ, ਕਾਫੀ ਪਿਆਰਾ ਪ੍ਰਿੰਟ ਹੈਗਾ ਜੀ ਸਾਰਾ। ਅਸੀਂ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ ਇੱਕ ਵਾਰ। ਕੰਪਲੀਟ ਜਿਹੜੀ ਤੁਹਾਨੂੰ ਸ਼ਰਟ ਮਿਲੇਗੀ ਜੀ ਫੁੱਲੀ, ਚੈੱਕ ਕਰੋ ਸੀ, ਇਦਾਂ ਹੀ ਤੁਹਾਨੂੰ ਪੂਰੀ ਸ਼ਰਟ ਦੇ ਵਿੱਚ ਪ੍ਰਿੰਟ ਮਿਲਣਾ ਜੀ ਤੇ ਨਾਲ ਤੁਹਾਨੂੰ ਮਿਲੇਗਾ ਦੁਪੱਟਾ। ਦੁਪੱਟਾ ਹੋਏਗਾ ਜੀ ਖੁੱਲਾ ਡੁੱਲਾ, ਗਲਾਸ ਸਿਲਕ ਦਾ ਤੁਹਾਨੂੰ ਦੁਪੱਟਾ ਮਿਲੇਗਾ ਜੀ। ਚੈੱਕ ਕਰੋ, ਗਲਾਸ ਸਿਲਕ ਦਾ ਹੀ ਤੁਹਾਨੂੰ ਖੁੱਲਾ ਡੁੱਲਾ ਜਿਹਾ ਦੁਪੱਟਾ ਮਿਲੇਗਾ। ਚੈੱਕ ਕਰੋ ਜੀ, ਬਹੁਤ ਪਿਆਰਾ ਸਟੱਫ ਹੈਗਾ ਜੀ, ਬਹੁਤ ਹੀ ਪਿਆਰਾ ਪ੍ਰਿੰਟ ਹੈਗਾ ਜੀ। ਕਲਰ ਵੀ ਬੜਾ ਹੀ ਪਿਆਰਾ ਸੋਬਰ ਤੇ ਸਰਦਾਰੀ ਜਿਹਾ ਕਲਰ ਹੈਗਾ ਜੀ, ਜਿਹਨੂੰ ਹਰ ਕੋਈ ਜਿਹੜਾ ਹੈਗਾ ਉਹ ਵੀਅਰ ਕਰ ਸਕਦਾ, ਮਤਲਬ ਹਰ ਏਜ ਦਾ ਜਿਹੜਾ ਹੈਗਾ ਆ ਉਹ ਵੀਅਰ ਕਰ ਸਕਦਾ ਜੀ ਇਸ ਨੂੰ। ਤੇ ਇਹਦੇ ਨਾਲ ਬਾਟਮ ਤੁਹਾਨੂੰ ਜੋ ਮਿਲੇਗੀ ਜੀ, ਜੋ ਕੰਟਰਾਸਟ ਹੋਏਗੀ, ਇਹ ਤੁਸੀਂ ਸਕਿਪ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ ਜੀ। ਕੰਟਰਾਸਟ ਤੁਹਾਨੂੰ ਇਸ ਦੇ ਨਾਲ ਬਾਟਮ ਮਿਲੇਗੀ ਜੀ, ਫਲਾਵਰ ਨਾਲ ਮੈਚ ਹੋ ਕੇ ਤੁਹਾਨੂੰ ਕੰਟਰਾਸਟ ਬਾਟਮ ਮਿਲੇਗੀ ਜੀ। ਜੇਕਰ ਤੁਸੀਂ ਬਾਟਮ ਸਕਿਪ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ ਜੀ। ਕੱਲੀ ਸ਼ਰਟ ਔਰ ਦੁਪੱਟਾ ਵੀ ਲੈ ਸਕਦੇ ਹੋ ਜੀ। 950 ਰੁਪਏ ਦੇ ਵਿੱਚ ਤੁਹਾਨੂੰ ਕੱਲੀ ਸ਼ਰਟ ਔਰ ਦੁਪੱਟਾ ਵੀ ਮਿਲ ਜਾਏਗਾ ਜੀ। ਜੇਕਰ ਕੰਪਲੀਟ ਸੂਟ ਲੈਣਾ ਜੀ, ਫਿਰ ਤੁਹਾਨੂੰ ਮਿਲੇਗਾ 1350 ਰੁਪਏ ਦੇ ਵਿੱਚ ਜੀ। ਇਹ ਜੋ ਵਾਈਟ ਹੈਗਾ ਜੀ, ਜਸਟ ਇਹ ਲੇਸ ਲਗਾਉਣ ਵਾਸਤੇ ਐਕਸਟਰਾ ਦਿੱਤਾ ਗਿਆ ਹੈਗਾ, ਕਿਉਂਕਿ ਦੁਪੱਟੇ ਦਾ ਜਿਹੜਾ ਪਨਾ ਹੁੰਦਾ ਨਾਰਮਲ ਦੁਪੱਟੇ ਜਿੰਨਾ ਗਜ ਪਨਾ ਹੈਗਾ ਜੀ। ਕੰਪਲੀਟ ਖੁੱਲਾ ਡੁੱਲਾ ਦੁਪੱਟਾ ਹੈਗਾ, ਇਹ ਐਕਸਟਰਾ ਵਾਈਟ ਦਿੱਤਾ ਗਿਆ ਜੀ। ਤੁਸੀਂ ਚੈੱਕ ਕਰ ਲਓ, ਕਾਫੀ ਵੱਡਾ ਦੁਪੱਟਾ ਜੀ, ਕਾਫੀ ਖੁੱਲਾ ਡੁੱਲਾ ਦੁਪੱਟਾ ਹੈਗਾ ਜੀ, ਪੂਰਾ ਖੁੱਲਾ ਡੁੱਲਾ ਦੁਪੱਟਾ ਜੀ। ਐਕਸਟਰਾ ਲੈਸ ਲਾਉਣ ਵਾਸਤੇ ਦਿੱਤਾ ਗਿਆ, ਇਹਦੀ ਕਟਿੰਗ ਨਹੀਂ ਕੀਤੀ ਗਈ ਹੈਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਸ ਦੇ ਵਿੱਚ ਕਲਰ ਹੋਏਗਾ ਡਾਰਕ ਗ੍ਰੀਨ ਕਲਰ ਜੀ। ਕਾਫੀ ਪਿਆਰਾ ਜਿਹਾ ਕਲਰ ਹੈਗਾ ਜੀ ਇਹ ਵੀ। ਸੇਮ ਪ੍ਰਿੰਟ ਤੁਹਾਨੂੰ ਮਿਲੇਗਾ ਜੀ। ਦੁਪੱਟਾ ਵੀ ਤੁਹਾਨੂੰ ਸੇਮ ਉਸੇ ਤਰੀਕੇ ਦਾ ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ, ਸੇਮ ਪ੍ਰਿੰਟਡ ਦੁਪੱਟਾ ਹੋਏਗਾ, ਪੂਰਾ ਸੋਹਣਾ ਦੁਪੱਟਾ ਹੋਏਗਾ ਜੀ। ਚੈੱਕ ਕਰ ਲਓ, ਪ੍ਰਾਈਸ ਹੋਏਗਾ ਜੀ 950 ਰੁਪਏ, ਵਿਦਆਊਟ ਬਾਟਮ ਰਹਿਣ ਵਾਲਾ ਹੋਏਗਾ। ਵਿਦ ਬਾਟਮ ਮਿਲੇਗਾ ਜੀ ਤੁਹਾਨੂੰ 1350 ਰੁਪਏ ਦੇ ਵਿੱਚ ਕੰਪਲੀਟ ਸੂਟ ਮਿਲੇਗਾ ਜੀ। ਮਾਰਕੀਟ ਦੇ ਵਿੱਚ ਇਹ ਤੁਹਾਨੂੰ 1800, 2000 ਰੁਪਏ ਦੇ ਵਿੱਚ ਕੰਪਲੀਟ ਸੂਟ ਮਿਲੇਗਾ ਜੀ। ਕੰਪਲੀਟ ਸੂਟ ਤੁਹਾਨੂੰ 1800 ਜਾਂ 2000 ਦੇ ਵਿੱਚ ਮਿਲੇਗਾ। ਆਪਾਂ ਦੇਵਾਂਗੇ ਸਿਰਫ ਤੇ ਸਿਰਫ 1350 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਦੇਵਾਂਗੇ ਜੀ। ਨੈਕਸਟ ਆ ਗਿਆ ਜੀ, ਸ਼ਰਟ ਔਰ ਬਾਟਮ ਦਾ ਸਟੱਫ ਹੋਏਗਾ ਜੀ, ਓਨਲੀ ਸੂਟ ਹੋਏਗਾ, ਵਿਦਆਊਟ ਦੁਪੱਟਾ ਹੋਏਗਾ। ਨਵਾਂ ਸਟੱਫ ਆਇਆ ਜੀ ਕਾਂਜੀਵਰਮ। ਕਾਂਜੀਵਰਮ ਦੇ ਤੁਹਾਨੂੰ ਮਿਲਣ ਵਾਲੇ ਸੂਟ ਹੋਣਗੇ ਜੀ ਸਾਰੇ। ਨਵੀਂ ਨਵੀਂ ਜਿਹੜੀ ਆਪਣੇ ਕੋਲੋਂ ਤੁਹਾਨੂੰ ਕਲੈਕਸ਼ਨ ਮਿਲੇਗੀ ਜੀ।
ਆਪਾਂ ਤੁਹਾਨੂੰ ਸ਼ਰਟ ਆ ਜਿਹੜੀ ਉਹ ਕੰਪਲੀਟਲੀ ਖੋਲ ਕੇ ਚੈੱਕ ਕਰਵਾ ਦਿੰਨੇ ਆ। ਸਟੱਫ ਹੋਏਗਾ A1, ਕੋਈ ਕੰਪਲੇਂਟ ਨਹੀਂ ਹੋਏਗੀ। ਸਾਰੇ ਦੇ ਸਾਰੇ ਤੁਹਾਡੇ ਪਾਰਟੀ ਵੇਅਰ ਸੂਟ ਹੋਣਗੇ, ਜਿਹੜੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਦਿੱਤੇ ਜਾਣਗੇ ਜੀ, ਮਾਰਕੀਟ ਨਾਲੋਂ ਅੱਧੇ ਰੇਟ ਦੇ ਵਿੱਚ। ਚੈੱਕ, ਬਹੁਤ ਹੀ ਪਿਆਰਾ ਇਹਨਾਂ ਦਾ ਸਟੱਫ ਰਹਿਣ ਵਾਲਾ ਹੈਗਾ ਜੀ। ਪ੍ਰੋਪਰ ਅਸੀਂ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ। ਪਿਓਰ ਜਿਹੜਾ ਕਾਂਜੀਵਰਮ ਦਾ ਸਟੱਫ ਹੋਏਗਾ, ਸਿਮਰ ਦੀ ਤਰ੍ਹਾਂ ਜਿਹੜੀ ਇਹਨਾਂ ਦੀ ਸ਼ਾਈਨਿੰਗ ਹੋਏਗੀ ਜੀ। ਚੈੱਕ ਕਰ ਲਓ, ਘੇਰੇ ਦੇ ਉੱਪਰ ਤੁਹਾਨੂੰ ਪੂਰਾ ਬਨਾਰਸੀ ਕੰਮ ਮਿਲੇਗਾ ਜੀ। ਜਿੰਨਾ ਮਰਜ਼ੀ ਤੁਸੀਂ ਘੇਰੇ ਜਿਹੜਾ ਹੈਗਾ, ਜਿੰਨਾ ਮਰਜ਼ੀ ਘੇਰਾ ਰੱਖ ਸਕਦੇ ਹੋ ਜੀ। ਫਰੰਟ ਦੇ ਉੱਪਰ ਤੁਹਾਨੂੰ ਫੁੱਲੀ ਜਿਹੜੀ ਹੈਗੀ ਔਰ ਬੈਕ ਦੇ ਉੱਪਰ ਵੀ ਤੁਹਾਨੂੰ ਬੂਟੀ ਦਾ ਕੰਮ ਮਿਲੇਗਾ ਜੀ, ਬਨਾਰਸੀ ਬੂਟੀ ਦਾ, ਔਰ ਬੈਕ ਦੇ ਉੱਪਰ ਵੀ ਤੁਹਾਨੂੰ ਬਨਾਰਸੀ ਕੰਮ ਮਿਲੇਗਾ। ਬਹੁਤ ਸੋਹਣਾ ਪਾਰਟੀ ਵੇਅਰ ਸੂਟ ਹੈਗਾ ਜੀ, ਚੈੱਕ ਕਰ ਲਓ। ਫਰੰਟ ਤੇ ਫੁੱਲੀ ਔਰ ਬੈਕ ਦੇ ਉੱਪਰ ਵੀ ਫੁੱਲੀ ਤੁਹਾਨੂੰ ਬਨਾਰਸੀ ਬੂਟੀ ਦਾ ਕੰਮ ਮਿਲੇਗਾ ਜੀ। ਸਟੱਫ ਹੋਏਗਾ A1, ਕੋਈ ਕੰਪਲੇਂਟ ਨਹੀਂ ਹੋਏਗੀ। ਜਿਹੜੀਆਂ ਭੈਣਾਂ ਮੇਰੀਆਂ ਕੰਪਲੀਟ ਸੂਟ ਲੈਣਾ ਚਾਹੁੰਦੀਆਂ ਨੇ, ਜਿਨ੍ਹਾਂ ਦੇ ਮੈਨੂੰ ਕਾਫੀ ਮੈਸੇਜ ਔਰ ਕਮੈਂਟ ਆਏ ਸੀਗੇ ਕਿ ਤੁਸੀਂ ਸ਼ਰਟ ਦੁਪੱਟੇ ਵਾਲੇ ਔਰ ਕੰਪਲੀਟ ਪਾਰਟੀ ਵੇਅਰ ਸੂਟ ਜਿੱਦਾਂ ਤੁਸੀਂ ਸਾਨੂੰ ਪਹਿਲਾਂ ਦਿੱਤੇ ਆ, ਇਦਾਂ ਦੇ ਹੀ ਸੂਟ ਦਿਓ। ਇਹ ਕਾਫੀ ਜ਼ਿਆਦਾ ਸੋਹਣੇ ਸੂਟ ਹੈਗੇ ਆ ਜੀ। ਪ੍ਰਾਈਸ ਹੈਗਾ ਇਹਨਾਂ ਦਾ ਸਿਰਫ 1200 ਰੁਪਏ ਆ। 1200 ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਇਹ ਸੂਟ ਮਿਲ ਜਾਏਗਾ ਜੀ। ਚੈੱਕ ਕਰੋ ਜੀ, ਬਾਟਮ ਵੀ ਤੁਹਾਨੂੰ ਜਿਹੜੀ ਹੈਗੀ ਹੈ ਨਾਲ ਚੈੱਕ ਵਾਲੀ ਬਾਟਮ ਮਿਲੇਗੀ ਜੀ। ਇਹਦੇ ਵਿੱਚ ਵੀ ਆਪਣੇ ਕੋਲ ਇੱਕ ਮਤਲਬ ਇਹਦੇ ਵਿੱਚ ਪੂਰਾ ਫੁੱਲੀ ਜਿਹੜਾ ਆਪਣੇ ਕੋਲੇ ਸਟਾਕ ਹੈਗਾ ਜੀ। ਤੁਸੀਂ ਜਿੰਨੇ ਮਰਜ਼ੀ ਪੀਸ ਆ ਜਿਹੜੇ ਇਹਦੇ ਵਿੱਚ ਲੈ ਸਕਦੇ ਹੋ ਜੀ। ਫੁੱਲ ਸਟਾਕ ਅਵੇਲੇਬਲ ਹੈ ਜੀ ਇਸ ਦਾ, ਜਿੰਨੇ ਮਰਜ਼ੀ ਤੁਸੀਂ ਪੀਸ ਲੈ ਸਕਦੇ ਹੋ ਜੀ। ਕੇਰਾਂ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ 4 ਤੋਂ 5 ਪੀਸ ਦਿਖਾਵਾਂਗੇ ਜੀ ਤੇ ਸਟਾਕ ਅਵੇਲੇਬਲ ਹੈ ਜੀ। ਜਿੰਨਾ ਮਰਜ਼ੀ ਤੁਸੀਂ ਇੱਕ ਦੇ ਵਿੱਚੋਂ ਹੋਲਸੇਲ ਦੇ ਉੱਪਰ ਵੀ ਲੈਣਾ ਚਾਹੁੰਦੇ ਤਾਂ ਤੁਸੀਂ ਲੈ ਸਕਦੇ ਹੋ ਜੀ, ਕਿਉਂਕਿ ਇਸ ਦਾ ਜਿਹੜਾ ਪ੍ਰਾਈਸ ਹੈਗਾ ਉਹ 1200 ਰੁਪਏ ਹੈ ਜੀ। ਕਿਉਂਕਿ ਮਾਰਕੀਟ ਦੇ ਵਿੱਚ ਕੱਲਾ ਦੁਪੱਟਾ ਹੀ ਜਿਹੜਾ ਹੈਗਾ ਜੀ ਬਨਾਰਸੀ, ਉਹ ਤੁਹਾਨੂੰ ਜਿਹੜਾ ਹੈਗਾ ਆ ਉਹ 1000 ਤੋਂ 1200 ਰੁਪਏ ਦਾ ਤਾਂ ਕੱਲਾ ਦੁਪੱਟਾ ਮਿਲਦਾ ਹੈ ਜੀ ਇਹਨਾਂ ਦਾ ਬਨਾਰਸੀ ਬੂਟੀ ਦਾ, ਕਿਉਂਕਿ ਇਹ 350 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਜੀ ਤੁਹਾਨੂੰ ਮਾਰਕੀਟ ਦੇ ਵਿੱਚ ਮਿਲਣਾ ਹੈ ਜੀ। 350 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਸਟੱਫ ਮਿਲਣਾ ਹੈ ਜੀ ਤੁਹਾਨੂੰ। ਤੇ ਆਪਾਂ ਜਿਹੜਾ ਕੰਪਲੀਟ ਸੂਟ ਹੈਗਾ ਜੀ ਤੁਹਾਨੂੰ ਉਹ ਦੇ ਰਹੇ ਹਾਂ ਸਿਰਫ ਤੇ ਸਿਰਫ 1200 ਰੁਪਏ ਦੇ ਵਿੱਚ ਜੀ। ਕੰਪਲੀਟ ਸੂਟ ਤੁਹਾਨੂੰ 1200 ਰੁਪਏ ਦੇ ਵਿੱਚ ਮਿਲ ਜਾਣਾ ਜੀ। ਇਹਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ ਜੀ। ਇਸ ਟਾਈਮ ਇੱਥੇ ਹੈਗੇ ਨੇ, ਵੀਡੀਓ ਦੇ ਵਿੱਚ ਆਪਾਂ ਨੇ 4-5 ਪੀਸ ਦਿਖਾਏ ਆ ਜੀ, ਬਟ ਇਹਦੇ ਵਿੱਚ ਤੁਹਾਨੂੰ ਅਨਲਿਮਟਿਡ ਜਿਹੜਾ ਸਟਾਕ ਆ ਉਹ ਮਿਲ ਜਾਏਗਾ ਜੀ। ਤਕਰੀਬਨ 25 ਪੀਸ ਜਿਹੜੇ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ ਜੀ। ਜਿਹੜੇ ਵੀ ਭੈਣਾਂ ਲੈਣਾ ਚਾਹੁੰਦੀਆਂ ਨੇ, ਉਹ ਹੋਲਸੇਲ ਲਈ ਵੀ ਸੰਪਰਕ ਕਰ ਸਕਦੀਆਂ ਨੇ ਤੇ ਰਿਟੇਲ ਲਈ ਵੀ ਸੰਪਰਕ ਕਰ ਸਕਦੀਆਂ ਨੇ ਜੀ। ਕਾਫੀ ਪਿਆਰਾ ਕਲਰ ਹੈ ਜੀ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਜੀ। ਐਵਰੀ ਏਜ ਦਾ ਜਿਹੜਾ ਪਰਸਨ ਹੈ ਇਸ ਨੂੰ ਵੀਅਰ ਕਰ ਸਕਦੇ ਜੀ। ਕਾਫੀ ਜ਼ਿਆਦਾ ਸੋਹਣੇ ਜਿਹੜੇ ਇਹ ਸੂਟ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਂਜੀਵਰਮ ਦੇ ਵਿੱਚ ਆ ਗਿਆ ਜੀ। ਗਾਜਰੀ ਟੋਨ ਦੇ ਉੱਪਰ ਮਿਲੇਗਾ ਤੁਹਾਨੂੰ ਪੀਸ ਜੀ। ਉਹ ਵੀ ਗਾਜਰੀ ਟੋਨ ਦੇ ਉੱਪਰ ਸੀ, ਉਹ ਚੈੱਕ ਵਾਲਾ ਸੀਗਾ, ਬਟ ਇਹ ਸੀਗਾ ਜੀ ਜਿਹੜਾ ਫਲਾਵਰ ਵਾਲਾ ਪੀਸ ਮਿਲੇਗਾ ਜੀ ਤੁਹਾਨੂੰ। ਖੋਲ ਕੇ ਇੱਕ ਅਸੀਂ ਸ਼ਰਟ ਆ ਜਿਹੜੀ ਉਹ ਚੈੱਕ ਕਰਵਾ ਦਿੰਨੇ ਆ, ਤੁਸੀਂ ਚੈੱਕ ਕਰ ਲਓ ਜੀ।
ਫਰੰਟ ਔਰ ਬੈਕ ਦੋਨਾਂ ਦਾ ਸੇਮ ਰਹੇਗਾ ਜੀ। ਇਹ ਤੁਹਾਨੂੰ ਮਿਲੇਗਾ ਫੁੱਲੀ ਬਨਾਰਸੀ ਕੰਮ ਮਿਲੇਗਾ ਜੀ ਘੇਰੇ ਦੇ ਉੱਪਰ। ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਬੂਟੀ ਮਿਲੇਗੀ ਜੀ, ਚੈੱਕ ਕਰ ਸਕਦੇ ਹੋ। ਪੂਰੀ ਸ਼ਰਟ ਵਿੱਚ ਤੁਹਾਨੂੰ ਬੂਟੀ ਮਿਲੇਗੀ ਜੀ, ਪੂਰੀ ਸ਼ਰਟ ਵਿੱਚ, ਚੈੱਕ ਕਰੋ ਜੀ। ਨੈਕਸਟ ਤੁਹਾਨੂੰ ਜਿਹੜਾ ਬੈਕ ਹੋਏਗੀ, ਉਹ ਵੀ ਸੇਮ ਹੋਏਗੀ। ਬੈਕ ਦੇ ਵਿੱਚ ਵੀ ਤੁਹਾਨੂੰ ਸੇਮ ਬੂਟੀ ਮਿਲੇਗੀ ਔਰ ਘੇਰੇ ਦੇ ਉੱਪਰ ਵੀ ਤੁਹਾਨੂੰ ਸੇਮ ਬਨਾਰਸੀ ਜਿਹੜਾ ਕੰਮ ਹੈਗਾ ਉਹ ਮਿਲੇਗਾ ਜੀ। ਨਾਲ ਜਿਹੜੀ ਤੁਹਾਨੂੰ ਬਾਟਮ ਮਿਲੇਗੀ ਜੀ, ਉਹ ਓਨਲੀ ਪ੍ਰਿੰਟਡ ਬਾਟਮ ਹੋਏਗੀ, ਚੈੱਕ ਕਰ ਸਕਦੇ ਹੋ ਜੀ। ਖੁੱਲਾ ਡੁੱਲਾ ਸਟੱਫ ਹੋਏਗਾ, A1 stuff ਹੋਏਗਾ, ਕੋਈ ਕੰਪਲੇਂਟ ਨਹੀਂ ਹੋਏਗੀ। ਕੰਪਲੀਟ ਸੂਟ ਤੁਹਾਨੂੰ 1200 ਰੁਪਏ ਦੇ ਵਿੱਚ ਮਿਲ ਜਾਣਾ ਜੀ। 1200 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਮਿਲ ਜਾਣਾ ਜੀ। ਪ੍ਰਾਈਸ ਹੈਗਾ 1200 ਰੁਪਏ ਜੀ, ਕਿਉਂਕਿ ਦੁਪੱਟਾ ਵੀ ਇਕੱਲਾ 1200 ਰੁਪਏ ਦਾ ਆਉਂਦਾ। ਬਹੁਤ ਹੀ ਪਿਆਰਾ ਸਟੱਫ ਹੈਗਾ ਜੀ, ਬਹੁਤ ਪਿਆਰਾ ਸਟੱਫ ਹੈ ਜੀ। ਪਾਰਟੀ ਵੇਅਰ ਸੂਟ ਰੈਡੀ ਹੁੰਦਾ ਜੀ ਤੁਹਾਡਾ। ਪਾਰਟੀ ਵੇਅਰ ਸੂਟ ਹੈ ਜਿਹੜਾ, ਉਹ ਸਿਰਫ 1200 ਰੁਪਏ ਦੇ ਵਿੱਚ ਤੁਹਾਨੂੰ ਮਿਲ ਰਿਹਾ ਜੀ। ਇਸ ਦੇ ਵਿੱਚ ਵੀ ਤੁਹਾਨੂੰ ਅਸੀਂ ਜਿਹੜੇ ਹੈਗੇ ਉਹ ਪੀਸ ਚੈੱਕ ਕਰਵਾ ਦਿੰਦੇ ਆ। 25 ਪਲੱਸ ਪੀਸ ਇਹਦੇ ਵਿੱਚ ਵੀ ਆਪਣੇ ਕੋਲੇ ਹੈਗੇ ਨੇ ਜੀ, 25 ਪਲੱਸ। ਜੇਕਰ ਥਾਨਾਂ ਦੇ ਵਿੱਚ ਲੈਣਾ ਚਾਹੁੰਦੇ ਤਾਂ ਤੁਹਾਨੂੰ ਉਹ ਵੀ ਮਿਲ ਜੂਗਾ ਜੀ। ਚੈੱਕ ਕਰ ਲਓ ਜੀ। ਵੀਡੀਓ ਦੇ ਵਿੱਚ ਆਪਾਂ 4-5 ਪੀਸ ਦਿਖਾਏ ਆ, ਇੱਕ ਵਾਰੀ ਜਸਟ ਆਈਡੀਆ ਹੋ ਜਾਊਗਾ। ਆ ਲਓ ਜੀ, ਚੈੱਕ ਕਰ ਲਓ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪਿਓਰ ਕਾਂਜੀਵਰਮ ਦੇ ਤੁਹਾਨੂੰ ਹੋਰ ਵੀ ਕਲਰ ਮਿਲ ਜਾਣਗੇ ਜੀ, ਚੈੱਕ ਕਰੋ ਜੀ। ਇਹ ਮਿਲੇਗਾ ਜੀ ਤੁਹਾਨੂੰ ਲਾਈਟ ਜਿਹੜਾ ਆਪਾਂ ਕਹਿ ਦਈਏ ਨਾ ਹੀ ਇਹ ਮਾਊਸ ਗ੍ਰੇ ਆ ਤੇ ਨਾ ਹੀ ਸਕਿਨ ਆ, ਕਾਫੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਖੋਲ ਕੇ ਤੁਹਾਨੂੰ ਜਿਹੜੇ ਇਹਨਾਂ ਦੀ ਡਿਜ਼ਾਈਨਿੰਗ ਚੈੱਕ ਕਰਵਾਉਂਦੇ ਆ ਜੀ। ਇਹ ਜਿਹੜੀ ਸ਼ਰਟ ਹੋਏਗੀ ਜੀ, ਕਾਫੀ ਪਿਆਰੀ ਸ਼ਰਟ ਆ, ਸਟੱਫ ਵੀ ਬਹੁਤ ਸੋਹਣਾ ਹੈ ਜੀ। ਲਓ ਜੀ, ਚੈੱਕ ਕਰੋ ਕਿੰਨਾ ਪਿਆਰਾ ਸਟੱਫ ਹੈਗਾ ਜੀ। ਘੇਰੇ ਦੇ ਉੱਪਰ ਵੀ ਤੁਹਾਨੂੰ ਬਨਾਰਸੀ ਕੰਮ ਮਿਲੇਗਾ ਜੀ। ਫੁੱਲੀ ਜਿਹੜਾ ਘੇਰਾ ਹੋਏਗਾ, ਉਹਦੇ ਉੱਪਰ ਤੁਹਾਨੂੰ ਬਨਾਰਸੀ ਕੰਮ ਮਿਲੇਗਾ ਜੀ। ਚੈੱਕ ਕਰੋ ਜੀ। ਇਹਦੇ ਵਿੱਚ ਤੁਹਾਨੂੰ ਜਿਹੜੀ ਹੈਗੀ ਉਹ ਸੈਲਫ ਪ੍ਰਿੰਟ ਕਾਂਜੀਵਰਮ ਹੋਏਗੀ। ਚੈੱਕ ਕਰੋ ਜੀ, ਤੁਹਾਨੂੰ ਪਤਾ ਲੱਗੇਗਾ ਜੀ। ਸੈਲਫ ਪ੍ਰਿੰਟ ਜਿਹੜੀ ਉਹ ਪੂਰੀ ਕੰਪਲੀਟ ਸੈਲਫ ਪ੍ਰਿੰਟ ਕਾਂਜੀਵਰਮ ਹੋਏਗੀ। ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਜੀ, ਸੌਫਟ ਸਟੱਫ ਹੈ ਜੀ। ਚੈੱਕ ਕਰੋ ਜੀ, ਇਹ ਉੱਪਰ ਤੁਹਾਨੂੰ ਜਿਹੜੀ ਹੈਗੀ ਉਹ ਪ੍ਰਿੰਟਿੰਗ ਵੀ ਕਾਫੀ ਜ਼ਿਆਦਾ ਪਿਆਰੀ ਹੈਗੀ ਹੈ ਜੀ। ਹਰ ਏਜ ਗਰੁੱਪ ਦਾ ਇਹਨੂੰ ਵੀਅਰ ਕਰ ਸਕਦਾ ਜੀ, ਹਰ ਏਜ ਗਰੁੱਪ ਦਾ ਬੰਦਾ ਇਹਨੂੰ ਵੀਅਰ ਕਰ ਸਕਦਾ ਜੀ। ਨਾਲ ਜਿਹੜੀ ਤੁਹਾਨੂੰ ਹੈਗੀ ਸਿਮਰ ਦੀ ਬਾਟਮ ਮਿਲੇਗੀ। ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਕੰਪਲੀਟ ਜਿਹੜਾ ਮੈਚਿੰਗ ਸੂਟ ਹੈਗਾ ਜੀ। ਇਹਦਾ ਪ੍ਰਾਈਸ ਵੀ ਤੁਹਾਨੂੰ ਮਿਲੇਗਾ ਜੀ 1200 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਹੈ ਜਿਹੜਾ ਮਿਲ ਜਾਏਗਾ ਜੀ। ਬੈਕ ਦੇ ਉੱਪਰ ਵੀ ਤੁਹਾਨੂੰ ਸੇਮ ਜਿਹੜਾ ਹੈਗਾ ਜੀ ਉਹ ਬਨਾਰਸੀ ਕੰਮ ਮਿਲੇਗਾ ਜੀ। ਪ੍ਰਿੰਟਡ ਤੁਹਾਨੂੰ ਸੈਲਫ ਪ੍ਰਿੰਟ ਔਰ ਪ੍ਰਿੰਟਡ ਜਿਹੜੀ ਤੁਹਾਨੂੰ ਸ਼ਰਟ ਮਿਲੇਗੀ ਜੀ, ਨਾਲ ਤੁਹਾਨੂੰ ਪਲੇਨ ਜਿਹੜੀ ਇਸ ਦੇ ਨਾਲ ਬਾਟਮ ਮਿਲ ਜਾਏਗੀ ਜੀ। ਚੈੱਕ ਕਰੋ, ਬਹੁਤ ਪਿਆਰਾ ਸਟੱਫ ਹੈਗਾ ਜੀ, ਬਹੁਤ ਹੀ ਪਿਆਰਾ ਸੈਲਫ ਪ੍ਰਿੰਟ। ਐਦਾਂ ਹੈ ਨਹੀਂ ਕੋਈ ਚੁੱਭਣ ਵਾਲਾ ਸਟੱਫ ਨਹੀਂ ਹੈਗਾ ਜੀ, ਬਹੁਤ ਹੀ ਜ਼ਿਆਦਾ ਸੌਫਟ ਸਟੱਫ ਆ, ਬਹੁਤ ਸੌਫਟ ਸਟੱਫ ਹੈ ਜੀ। ਰਿਐਲਿਟੀ ਦੇ ਵਿੱਚ ਜਦੋਂ ਆਪਾਂ ਚੈੱਕ ਕਰਦੇ ਹਾਂ ਔਰ ਵੀਡੀਓ ਦੇ ਉੱਪਰ ਚੈੱਕ ਕਰਦੇ ਹਾਂ, ਥੋੜਾ ਫਰਕ ਪੈਂਦਾ ਹੈ ਜੀ, ਕਿਉਂਕਿ ਸਟੱਫ ਨੂੰ ਆਪਾਂ ਫੀਲ ਨਹੀਂ ਨਾ ਕਰ ਸਕਦੇ ਹੈਗੇ ਵੀਡੀਓ ਦੇ ਵਿੱਚ। ਬਹੁਤ ਪਿਆਰਾ ਸਟੱਫ ਆ ਜੀ। 1200 ਰੁਪਏ ਦੇ ਵਿੱਚ ਤੁਹਾਨੂੰ ਇਹ ਕੰਪਲੀਟ ਸੂਟ ਮਿਲ ਜਾਣਾ ਜੀ। ਇਹਨਾਂ ਦੇ ਤੁਹਾਨੂੰ ਕਲਰ ਚੈੱਕ ਕਰਾ ਦਿੰਦੇ ਹਾਂ। ਪ੍ਰਿੰਟਿੰਗ ਦਾ ਸਾਰਿਆਂ ਦਾ ਵੱਖਰਾ ਵੱਖਰਾ ਹੋਊਗਾ ਕਨਸੈਪਟ ਜੀ, ਚੈੱਕ ਕਰ ਸਕਦੇ ਹੋ। ਨੈਕਸਟ ਤੁਹਾਨੂੰ ਮਿਲੇਗਾ ਜੀ ਪਿੰਕ ਕਲਰ।
ਪਿੰਕ ਕਲਰ ਮਿਲੇਗਾ ਜੀ, ਪਿੰਕ ਗਾਜਰੀ ਜਿਹਾ ਕਲਰ ਹੈਗਾ ਜੀ। ਖੋਲ ਕੇ ਚੈੱਕ ਕਰਵਾ ਦਿੰਦੇ ਹਾਂ ਕਿਉਂਕਿ ਡਿਜ਼ਾਈਨਿੰਗ ਸਾਰਿਆਂ ਦੀ ਵੱਖਰੀ ਵੱਖਰੀ ਹੈ ਜੀ। ਚੈੱਕ ਕਰੋ ਜੀ, ਤੁਹਾਨੂੰ ਬਨਾਰਸੀ ਕੰਮ ਆ ਜਿਹੜਾ ਘੇਰੇ ਦੇ ਫਰੰਟ ਦੇ ਉੱਪਰ ਵੀ ਮਿਲੇਗਾ, ਪਲੱਸ ਬੈਕ ਦੇ ਉੱਪਰ ਵੀ ਮਿਲੇਗਾ ਜੀ। ਚੈੱਕ ਕਰ ਲਓ। ਔਰ ਸੈਲਫ ਪ੍ਰਿੰਟ, ਪ੍ਰਿੰਟਡ ਔਰ ਸੈਲਫ ਪ੍ਰਿੰਟ ਤੁਹਾਨੂੰ ਸ਼ਰਟ ਮਿਲੇਗੀ ਜੀ। ਫਰੰਟ ਔਰ ਬੈਕ ਸੇਮ ਹੋਏਗਾ ਜੀ। ਪ੍ਰਿੰਟ ਕਾਫੀ ਪਿਆਰਾ ਜੀ। ਨਾਲ ਤੁਹਾਨੂੰ ਸੇਮ ਕਲਰ ਦੀ ਬਾਟਮ ਮਿਲੇਗੀ ਜੀ। ਸੇਮ ਕਲਰ ਦੀ ਨਾਲ ਤੁਹਾਨੂੰ ਬਾਟਮ ਮਿਲੇਗੀ ਜੀ। ਸਿਮਰ ਦੀ ਬਾਟਮ ਹੋਏਗੀ ਜੀ। ਬਹੁਤ ਹੀ ਪਿਆਰਾ ਕਨਸੈਪਟ ਤੁਹਾਡਾ ਇਹ ਰੈਡੀ ਹੋ ਰਿਹਾ ਜੀ। 1200 ਰੁਪਏ ਦੇ ਵਿੱਚ ਤੁਹਾਡਾ ਕੰਪਲੀਟ ਸੂਟ ਹੈ ਜਿਹੜਾ ਉਹ ਰੈਡੀ ਹੋ ਜਾਏਗਾ ਜੀ। ਨੈਕਸਟ ਵੀ ਤੁਹਾਨੂੰ ਮਿਲੇਗਾ ਜੀ ਪਿੰਕ ਕਲਰ। ਡਿਜ਼ਾਈਨਿੰਗ ਵੱਖਰੀ ਵੱਖਰੀ ਹੋਏਗੀ, ਕਲਰ ਸੇਮ ਹੋਏਗਾ ਜੀ। ਡਿਜ਼ਾਈਨਿੰਗ ਮਤਲਬ ਪ੍ਰਿੰਟਿੰਗ ਵੱਖਰੀ ਵੱਖਰੀ ਹੈ ਜੀ ਸਾਰਿਆਂ ਦੀ। ਚੈੱਕ ਕਰ ਲਓ ਜੀ। ਇਹ ਵਰਕ ਤੁਹਾਨੂੰ ਘੇਰੇ ਦੇ ਫਰੰਟ ਔਰ ਬੈਕ ਦੇ ਉੱਪਰ ਮਿਲੇਗਾ ਜੀ। ਸੈਲਫ ਪ੍ਰਿੰਟ ਜਿਹੜੀ ਹੈਗੀ ਆ ਤੁਹਾਨੂੰ ਸ਼ਰਟ ਮਿਲੇਗੀ, ਪ੍ਰਿੰਟ ਔਰ ਸੈਲਫ ਪ੍ਰਿੰਟ ਤੁਹਾਨੂੰ ਸ਼ਰਟ ਮਿਲੇਗੀ ਜੀ। ਸੈਲਫ ਪ੍ਰਿੰਟ ਆਪਾਂ ਨੂੰ ਪਤਾ ਲੱਗ ਜਾਏਗਾ ਜੀ ਵਿੱਚ। ਸੈਲਫ ਪ੍ਰਿੰਟ ਔਰ ਪ੍ਰਿੰਟਡ ਜਿਹੜੀ ਹੈਗੀ ਆ ਤੁਹਾਨੂੰ ਸ਼ਰਟ ਮਿਲੇਗੀ, ਤੁਸੀਂ ਚੈੱਕ ਕਰ ਸਕਦੇ ਹੋ। A1 stuff ਹੋਏਗਾ ਜੀ, ਬਹੁਤ ਹੀ ਸੋਹਣਾ ਸਟੱਫ ਹੈਗਾ ਜੀ। ਵਿਦ ਬਾਟਮ ਜਿਹੜਾ ਹੈਗਾ ਉਹ ਤੁਹਾਨੂੰ 1200 ਰੁਪਏ ਦਾ ਕੰਪਲੀਟ ਸੂਟ ਮਿਲੇਗਾ ਜੀ। ਪਾਰਟੀ ਵੇਅਰ ਸੂਟ ਹੋਏਗਾ, 1200 ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਗ੍ਰੀਨ ਕਲਰ, ਪੈਸਤਾ ਗ੍ਰੀਨ ਕਲਰ ਹੋਏਗਾ ਜੀ। ਇਸ ਦੇ ਵੀ ਫਰੰਟ ਔਰ ਬੈਕ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਸੇਮ ਜਿਹੜਾ ਕੰਮ ਆ ਉਹ ਤੁਹਾਨੂੰ ਮਿਲੇਗਾ ਜੀ। ਸੈਲਫ ਪ੍ਰਿੰਟ ਔਰ ਪ੍ਰਿੰਟਡ ਤੁਹਾਨੂੰ ਸ਼ਰਟ ਮਿਲੇਗੀ ਜੀ। ਚੈੱਕ ਕਰ ਸਕਦੇ ਹੋ, ਕਾਫੀ ਸੋਹਣਾ ਸਟੱਫ ਔਰ ਕਾਫੀ ਸੋਹਣਾ ਕਲਰ ਹੈਗਾ ਜੀ। ਕੰਪਲੀਟ ਸੂਟ ਜਿਹੜਾ ਹੈਗਾ ਜੀ ਤੁਹਾਨੂੰ ਮਿਲੇਗਾ 1200 ਰੁਪਏ ਦੇ ਵਿੱਚ, ਤੁਹਾਨੂੰ ਇਹ ਕੰਪਲੀਟ ਸੂਟ ਮਿਲੇਗਾ ਜੀ ਵਿਦ ਬਾਟਮ। ਸਾਰਿਆਂ ਦੀ ਡਿਜ਼ਾਈਨਿੰਗ ਔਰ ਪ੍ਰਿੰਟਿੰਗ ਜਿਹੜੀ ਹੈਗੀ ਆ ਵੱਖਰੀ ਵੱਖਰੀ ਹੋਏਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਕਰੇਪ ਬਾਟਮ ਨਾਲ ਮਿਲੇਗਾ ਜੀ। ਇਹ ਹੋਏਗਾ ਅੰਗੂਰੀ ਕਲਰ, ਜਿਹਨੂੰ ਆਪਾਂ ਕਹਿ ਦਈਏ ਜੀ, ਅੰਗੂਰੀ ਕਲਰ ਹੋਏਗਾ ਜੀ। ਚੈੱਕ ਕਰ ਲਓ। ਘੇਰੇ ਦੇ ਉੱਪਰ ਤੁਹਾਨੂੰ ਬਨਾਰਸੀ ਕੰਮ ਮਿਲੇਗਾ ਜੀ ਔਰ ਬੈਕ ਦੇ ਉੱਪਰ ਵੀ ਤੁਹਾਨੂੰ ਬਨਾਰਸੀ ਕੰਮ ਮਿਲੇਗਾ ਜੀ। ਸੈਲਫ ਪ੍ਰਿੰਟਡ ਪ੍ਰਿੰਟਡ ਤੁਹਾਨੂੰ ਸ਼ਰਟ ਮਿਲੇਗੀ ਜੀ। ਕਾਫੀ ਸੋਹਣਾ ਸਟੱਫ ਆ, ਬਹੁਤ ਹੀ ਜ਼ਿਆਦਾ ਸੌਫਟ ਔਰ ਲਾਈਟ weight ਜੀ, with crepe bottom. ਇਹ ਤੁਹਾਨੂੰ ਮਿਲੇਗਾ ਕਰੇਪ ਦੀ ਬਾਟਮ ਨਾਲ। 3 ਮੀਟਰ ਦੀ ਕੱਟ ਹੋਏਗੀ ਜੀ ਬਾਟਮ ਦੀ। ਬਾਟਮ ਦੀ ਕੱਟ 3 ਮੀਟਰ ਦੀ ਹੋਏਗੀ ਜੀ। ਕਾਫੀ ਪਿਆਰਾ ਜਿਹਾ ਸਟੱਫ ਹੈਗਾ ਜੀ। ਇਹ ਜਿਹੜਾ ਕੰਪਲੀਟ ਸੂਟ ਹੈਗਾ ਵੀ ਤੁਹਾਨੂੰ ਮਿਲੇਗਾ 1200 ਰੁਪਏ ਦੇ ਵਿੱਚ ਕੰਪਲੀਟ ਸੂਟ ਮਿਲੇਗਾ ਜੀ। ਨੈਕਸਟ ਆ ਗਿਆ ਲਵੈਂਡਰ ਕਲਰ, ਕਾਫੀ ਪਿਆਰਾ ਜਿਹਾ ਸ਼ੇਡ ਹੈ। ਇਹ ਵੀ ਤੁਹਾਨੂੰ ਕਰੇਪ ਬਾਟਮ ਨਾਲ ਮਿਲੇਗਾ। ਕਰੇਪ ਦੀ ਬਾਟਮ ਦੀ ਜਿਹੜੀ ਕੱਟ ਹੋਏਗੀ ਉਹ 3 ਮੀਟਰ ਦੀ ਹੋਏਗੀ ਜੀ। ਬਾਟਮ ਦੀ ਕੱਟ ਜੋ ਹੋਏਗੀ ਜੀ 3 ਮੀਟਰ ਦੀ। ਕਾਫੀ ਪਿਆਰਾ ਜਿਹਾ ਸਟੱਫ ਹੈਗਾ ਜੀ। ਬਨਾਰਸੀ ਜਿਹੜਾ ਤੁਹਾਨੂੰ ਕੰਮ ਮਿਲੇਗਾ ਜੀ, ਫੁੱਲੀ ਬਨਾਰਸੀ ਕੰਮ ਤੁਹਾਨੂੰ ਇਸ ਦੇ ਉੱਪਰ ਮਿਲੇਗਾ ਜੀ। ਚੈੱਕ ਕਰ ਸਕਦੇ ਹੋ, ਬੈਕ ਫਰੰਟ ਸੇਮ ਹੋਏਗਾ ਜੀ।
ਔਰ ਤੁਹਾਨੂੰ ਨਾਲ ਜਿਹੜੀ ਹੈਗੀ ਹੈ ਕਰੇਪ ਦੀ ਬਾਟਮ ਮਿਲੇਗੀ ਜੀ। 3 ਮੀਟਰ ਦੀ ਕੱਟ ਹੈ ਜਿਹੜੀ, ਉਹ ਤੁਹਾਨੂੰ ਬਾਟਮ ਦੀ ਮਿਲੇਗੀ ਜੀ। ਕਾਫੀ ਪਿਆਰਾ ਸਟੱਫ ਹੈਗਾ ਜੀ। 1200 ਰੁਪਏ ਦੇ ਵਿੱਚ ਤੁਹਾਨੂੰ ਪਾਰਟੀ ਵੇਅਰ ਸੂਟ ਹੈ ਜਿਹੜਾ ਉਹ ਮਿਲ ਜਾਏਗਾ ਜੀ। ਨੈਕਸਟ ਆ ਗਿਆ ਜੀ mustard colour, mustard yellow colour ਹੋਏਗਾ ਜੀ। ਇਸ ਦੇ ਫਰੰਟ ਦੇ ਉੱਪਰ ਤੁਹਾਨੂੰ ਜੋ ਵਰਕ ਮਿਲੇਗਾ, ਚੈੱਕ ਕਰ ਲਓ ਜੀ। ਡਿਜ਼ਾਈਨਿੰਗ ਸਾਰਿਆਂ ਦੀ ਵੱਖਰੀ ਵੱਖਰੀ ਹੈ ਜੀ, ਪ੍ਰਿੰਟਿੰਗ ਸਾਰਿਆਂ ਦੀ ਵੱਖਰੀ ਵੱਖਰੀ ਹੋਏਗੀ ਜੀ। ਘੇਰੇ ਦੇ ਉੱਪਰ ਵਰਕ ਤੁਹਾਨੂੰ ਮਿਲੇਗਾ ਜੀ, ਚੈੱਕ ਕਰੋ, ਇਸ ਦੀ ਪ੍ਰਿੰਟਿੰਗ ਵੱਖਰੀ ਹੋਏਗੀ ਜੀ। ਨਾਲ ਜਿਹੜੀ ਹੈਗੀ ਆ ਤੁਹਾਨੂੰ ਬਾਟਮ ਮਿਲੇਗੀ ਜੀ, 3 ਮੀਟਰ ਦੀ ਕੱਟ ਦੀ ਬਾਟਮ ਹੋਏਗੀ ਜੀ, ਚੈੱਕ ਕਰ ਸਕਦੇ ਹੋ। ਕੰਪਲੀਟ ਸੂਟ ਤੁਹਾਨੂੰ ਮਿਲੇਗਾ 1200 ਰੁਪਏ ਦੇ ਵਿੱਚ ਜੀ। ਕੰਪਲੀਟ ਸੂਟ ਤੁਹਾਨੂੰ 1200 ਰੁਪਏ ਦੇ ਵਿੱਚ ਮਿਲੇਗਾ ਜੀ। ਪਾਰਟੀ ਵੇਅਰ ਸੂਟ ਹੈਗੇ ਨੇ ਜੀ, ਸਾਰੇ ਦੇ ਸਾਰੇ ਪਾਰਟੀ ਵੇਅਰ ਸੂਟ ਨੇ ਜੀ। With ਦੁਪੱਟਾ ਵੀ ਅਸੀਂ ਤੁਹਾਨੂੰ 1350 ਰੁਪਏ ਦਾ ਸੂਟ ਦੇ ਰਹੇ ਹਾਂ। ਪਾਰਟੀ ਵੇਅਰ ਸੂਟ ਤੁਹਾਨੂੰ ਜਿਹੜਾ ਹੈਗਾ ਉਹ 1200 ਰੁਪਏ ਦੇ ਵਿੱਚ। ਕਾਂਜੀਵਰਮ ਦਾ ਸੂਟ ਤੁਹਾਨੂੰ ਬਨਾਰਸੀ ਕਾਂਜੀਵਰਮ ਦੇ ਸੂਟ ਮਿਲਣਗੇ। ਡਿਜ਼ਾਈਨਿੰਗ ਅਸੀਂ ਸਾਰਿਆਂ ਦੀ ਤੁਹਾਨੂੰ ਚੈੱਕ ਕਰਵਾ ਦਿੱਤੀ ਹੈਗੀ ਹੈ ਜੀ। ਤੇ ਨਾਲ ਤੁਹਾਨੂੰ ਗਲਾਸ ਸਿਲਕ ਦੇ ਸੂਟ ਮਿਲਣਗੇ, ਕਾਂਜੀਵਰਮ ਦੇ ਸੂਟ ਮਿਲਣਗੇ ਜੀ। ਅੱਜ ਵਾਲੀ ਵੀਡੀਓ ਜਿਹੜੀ ਸੀਗੀ ਜੀ ਆਪਣੀ ਪ੍ਰਿੰਟਡ ਸੂਟਾਂ ਦੇ ਉੱਪਰ ਸੀ, ਪਾਰਟੀ ਵੇਅਰ ਪ੍ਰਿੰਟਡ ਸੂਟਾਂ ਦੇ ਉੱਪਰ ਸੀ, ਜਿਹੜੀਆਂ ਭੈਣਾਂ ਦੀ ਸਪੈਸ਼ਲ ਡਿਮਾਂਡ ਦੇ ਉੱਪਰ ਸੀਗੀ। ਉਹ ਜਿਹੜੀ ਹੈਗੇ ਸਪੈਸ਼ਲ ਕਰਵਾ ਚੌਥ ਲਈ, ਜਿੱਦਾਂ ਹੁਣ ਤਿਉਹਾਰਾਂ ਦਾ ਸੀਜ਼ਨ ਆ ਰਿਹਾ, ਉਹਨਾਂ ਲਈ ਤੁਸੀਂ ਇਹ ਸੋਹਣੇ ਸੋਹਣੇ ਸੂਟ ਆ ਜਿਹੜੇ ਬਾਈ ਕਰ ਸਕਦੇ ਹੋ। ਜਿਹੜੇ ਟਾਈ ਡਾਈ ਵਾਲੇ ਸੂਟ ਹੈ ਜੀ, ਉਹਨਾਂ ਦਾ ਸਾਡੇ ਕੋਲ ਬਹੁਤ ਹੀ ਲਿਮਟਿਡ ਸਟਾਕ ਹੈਗਾ ਜੀ। ਉਹ ਟੋਟਲ 4 ਹੀ ਪੀਸ ਨੇ ਜੀ ਟਾਈ ਡਾਈ ਵਾਲੇ। ਬਾਕੀ ਤੁਹਾਨੂੰ ਅਨਲਿਮਟਿਡ ਸਟਾਕ ਵੀ ਮਿਲ ਜਾਏਗਾ ਜੀ, ਤੁਸੀਂ ਲੈ ਸਕਦੇ ਹੋ, ਬਟ ਉਹ ਓਨੇ ਲਿਮਟਿਡ ਪੀਸ ਹੀ ਹੈਗੇ ਨੇ ਜੀ ਸਾਡੇ ਕੋਲ। ਜਿਹੜੀਆਂ ਵੀ ਭੈਣਾਂ ਬੁਕਿੰਗ ਕਰਨਾ ਚਾਹੁੰਦੀਆਂ ਨੇ, ਜਲਦੀ ਜਲਦੀ ਜਿਹੜੇ ਹੈਗੇ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰ ਸਕਦੀਆਂ ਨੇ ਜੀ। ਅੱਜ ਵਾਲੀ ਵੀਡੀਓ ਮੇਰੀ ਇੱਥੇ ਹੀ ਆਪਾਂ ਖਤਮ ਕਰਦੇ ਹਾਂ ਜੀ। ਕੱਲ੍ਹ ਆਪਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ। ਅੱਜ ਵਾਲੀ ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।